ਅੱਜ ਦੀ ਆਪਣੀ ਕਹਾਣੀ ਰੋਟੀ। ਇੱਕ ਮਿੱਤਰ ਨੇ ਪਤਨੀ ਦੇ ਸਵਰਗਵਾਸ ਹੋਣ ਤੋਂ ਬਾਅਦ ਆਪਣੇ ਦੋਸਤਾਂ ਨਾਲ ਸਵੇਰੇ ਸ਼ਾਮ ਪਾਰਕ ਵਿੱਚ ਘੁੰਮਣਾ, ਗੱਪਾਂ ਮਾਰਨਾ, ਕੋਲ ਦੇ ਮੰਦਰ ਵਿੱਚ ਜਾਣਾ ਆਪਣੀ ਦਿਨ ਦੀ ਰੂਟੀਨ ਬਣਾ ਲਈ ਸੀ। ਹਾਲਾਂਕਿ ਘਰ ਵਿੱਚ ਉਸ ਨੂੰ ਕੋਈ ਪਰੇਸ਼ਾਨੀ ਨਹੀਂ ਸੀ, ਸਾਰੇ ਉਸ ਦਾ ਬਹੁਤ ਧਿਆਨ ਰੱਖਦੇ ਸੀ, ਲੇਕਿਨ ਅੱਜ ਸਾਰੇ ਦੋਸਤ ਚੁੱਪਚਾਪ ਬੈਠੇ ਸੀ। ਇੱਕ ਦੋਸਤ ਨੂੰ ਬਿਰਧ ਆਸ਼ਰਮ ਭੇਜਣ ਦੀ ਗੱਲ ਤੋਂ ਸਾਰੇ ਦੁਖੀ ਸੀ। ਅੱਛਾ, ਤੁਸੀਂ ਸਾਰੇ ਮੈਨੂੰ ਪੁੱਛਦੇ ਸੀ ਨਾ ਕਿ ਤੂੰ ਭਗਵਾਨ ਤੋਂ ਤੀਸਰੀ ਰੋਟੀ ਕਿਉਂ ਮੰਗਦਾ? ਅੱਜ ਦੱਸਦਾ ਹਾਂ। ਕਮਲ ਨੇ ਪੁੱਛਿਆ, ਕੀ ਬਹੂ ਤੈਨੂੰ ਸਿਰਫ ਤਿੰਨ ਰੋਟੀਆਂ ਹੀ ਦਿੰਦੀ ਏ? ਆ ਨਹੀਂ ਯਾਰ, ਅਜਿਹੀ ਕੋਈ ਗੱਲ ਨਹੀਂ, ਬਹੂ ਬਹੁਤ ਚੰਗੀ ਹੈ। ਅਸਲ ਵਿੱਚ ਰੋਟੀ ਚਾਰ ਤਰ੍ਹਾਂ ਦੀ ਹੁੰਦੀ ਹੈ। ਪਹਿਲੀ ਰੋਟੀ ਸਾਰਿਆਂ ਤੋਂ ਵਧੀਆ ਤੇ ਸਵਾਦ ਹੁੰਦੀ ਹੈ, ਜੋ ਮਾਂ ਦੀ ਮਮਤਾ ਤੇ ਪਿਆਰ ਦੇ ਨਾਲ ਭਰੀ ਹੁੰਦੀ ਹੈ, ਜਿਸ ਨਾਲ ਪੇਟ ਤਾਂ ਭਰ ਜਾਂਦਾ ਪਰ ਮਨ ਕਦੇ ਨਹੀਂ ਭਰਦਾ। ਇੱਕ ਦੋਸਤ ਨੇ ਕਿਹਾ, ਸਹੀ ਹੈ, 16 ਆਨੇ ਸੱਚ, ਪਰ ਸ਼ਾਦੀ ਤੋਂ ਬਾਅਦ ਮਾਂ ਦੀ ਰੋਟੀ ਘੱਟ ਹੀ ਮਿਲਦੀ ਹੈ। ਉਸਨੇ ਕਿਹਾ, ਦੂਸਰੀ ਰੋਟੀ ਪਤਨੀ ਦੀ ਹੁੰਦੀ ਹੈ, ਜਿਸ ਵਿੱਚ ਆਪਣਾਪਣ, ਸਮਰਪਣ ਭਾਵ ਹੁੰਦਾ, ਜਿਸ ਨਾਲ ਪੇਟ ਤੇ ਮਨ ਦੋਵੇਂ ਭਰ ਜਾਂਦੇ ਹਨ। ਤੇ ਤੀਸਰੀ ਰੋਟੀ ਕਿਸ ਦੀ ਹੁੰਦੀ ਹੈ? ਇੱਕ ਦੋਸਤ ਨੇ ਪੁੱਛਿਆ। ਹਾਂ, ਤੀਸਰੀ ਰੋਟੀ ਬਹੂ ਦੀ ਹੁੰਦੀ ਹੈ, ਜਿਸ ਵਿੱਚ ਸਿਰਫ ਫਰਜ਼ ਦਾ ਭਾਵ ਹੁੰਦਾ, ਜੋ ਕੁਝ ਸਵਾਦ ਵੀ ਦਿੰਦੀ ਹੈ, ਪੇਟ ਵੀ ਭਰਦੀ ਹੈ ਤੇ ਬਿਰਧ ਆਸ਼ਰਮ ਦੀਆਂ ਪਰੇਸ਼ਾਨੀਆਂ ਤੋਂ ਵੀ ਬਚਾਉਂਦੀ ਹੈ। ਸਾਰਿਆਂ ਵਿੱਚ ਚੁੱਪ ਜਿਹੀ ਛਾ ਗਈ। ਇੱਕ ਦੋਸਤ ਨੇ ਪੁੱਛਿਆ ਕਿ ਚੌਥੀ ਰੋਟੀ ਕਿਹੜੀ ਹੁੰਦੀ ਹੈ? ਹਾਂ, ਚੌਥੀ ਰੋਟੀ ਨੌਕਰਾਣੀ ਦੀ ਹੁੰਦੀ ਹੈ, ਜਿਸ ਨਾਲ ਨਾ ਤਾਂ ਇਨਸਾਨ ਦਾ ਪੇਟ ਭਰਦਾ, ਨਾ ਮਨ ਤ੍ਰਿਪਤ ਹੁੰਦਾ ਤੇ ਨਾ ਹੀ ਸਵਾਦ ਦੀ ਕੋਈ ਗਰੰਟੀ ਹੁੰਦੀ ਹੈ। ਫਿਰ ਸਾਨੂੰ ਕੀ ਕਰਨਾ ਚਾਹੀਦਾ? ਇੱਕ ਦੋਸਤ ਨੇ ਕਿਹਾ। ਹਾਂ, ਮਾਂ ਦੀ ਹਮੇਸ਼ਾ ਪੂਜਾ ਕਰੋ, ਪਤਨੀ ਨੂੰ ਸਭ ਤੋਂ ਵਧੀਆ ਦੋਸਤ ਬਣਾ ਕੇ ਜੀਵਨ ਜੀਓ, ਬਹੂ ਨੂੰ ਬੇਟੀ ਸਮਝੋ ਤੇ ਛੋਟੀ ਮੋਟੀ ਗਲਤੀਆਂ ਨਜ਼ਰਅੰਦਾਜ਼ ਕਰ ਦਿਆ ਕਰੋ। ਬਹੂ ਵੀ ਖੁਸ਼, ਬੇਟਾ ਵੀ ਧਿਆਨ ਰੱਖੇਗਾ। ਹਾਂ, ਜੇਕਰ ਹਾਲਾਤ ਚੌਥੀ ਰੋਟੀ ਤੱਕ ਲੈ ਆਵੇ ਤਾਂ ਭਗਵਾਨ ਦਾ ਸ਼ੁਕਰ ਕਰੋ, ਜਿਸ ਨੇ ਤੁਹਾਨੂੰ ਜਿਉਂਦੇ ਰੱਖਿਆ ਹੈ।
ਸਵਾਦ 'ਤੇ ਧਿਆਨ ਨਾ ਦਿਓ, ਬਸ ਜਿਉਣ ਲਈ ਥੋੜ੍ਹਾ ਖਾਓ ਤਾਂ ਕਿ ਆਰਾਮ ਨਾਲ ਬੁਢਾਪਾ ਕੱਟ ਜਾਵੇ। ਸਾਰੇ ਦੋਸਤ ਖਾਮੋਸ਼ ਹੋਏ ਸੋਚ ਰਹੇ ਸੀ ਕਿ ਅਸੀਂ ਕਿੰਨੇ ਖੁਸ਼ਕਿਸਮਤ ਹਾਂ।